ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਸਾਡੇ ਬੜੇ ਹੀ ਅਜੀਜ਼ ਭਾਈ ਹਰਜਿੰਦਰ ਸਿੰਘ ਜੀ ਮਾਝੀ, ਜੋ ਪੰਜ ਦਿਨ ਦੇ ਗੁਰਮਤਿ ਕੈਂਪ ਦੌਰਾਨ ਨਗਰ ਫਰੀਦਪੁਰ ਵਿੱਚ ਪਹੁੰਚੇ ਸਨ, ਸੋ ਹੁਣ ਸੰਧਿਆ ਵੇਲੇ ਸਮੂਹ ਨੌਜਵਾਨ ਵੀਰਾਂ ਦੇ ਨਾਲ ਗੁਰਦਾਸਪੁਰ ਗੁਰਦਾਸ ਨੰਗਲ ਗੜੀ ਬਾਬਾ ਬੰਦਾ ਸਿੰਘ ਜੀ ਬਹਾਦਰ, ਜਿੱਥੇ ਅੱਠ ਮਹੀਨੇ ਦਾ ਘੇਰਾ ਪੈਣ ਤੋਂ ਬਾਅਦ ਜਿਨ੍ਹਾਂ ਨੂੰ ਜਿਹੜਾ ਹੈ ਉਹ ਕੈਦ ਕੀਤਾ ਜਾਂਦਾ ਹੈ, ਸੋ ਉਸ ਗੜੀ ਦੇ ਦਰਸ਼ਨ ਦੀਦਾਰਿਆਂ ਦੇ ਲਈ ਭਾਈ ਹਰਜਿੰਦਰ ਸਿੰਘ ਜੀ ਮਾਝੀ ਸਮੂਹ ਨੌਜਵਾਨ ਵੀਰਾਂ ਨਾਲ ਇੱਥੇ ਪਹੁੰਚੇ ਨੇ। ਆਓ ਉਹਨਾਂ ਦੇ ਨਾਲ ਜੋ ਹੈ ਉਹ ਗੱਲਬਾਤ ਅਸੀਂ ਸਾਰੇ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ।
ਮੈਂ
ਹਾਂਜੀ ਹਾਂਜੀ
ਹਾਂਜੀ ਭਾਈ ਸਾਹਿਬ ਜੀ, ਪਹਿਲਾ ਤਾਂ ਸਵਾਲ ਇਹ ਹੈ ਕਿ ਤੁਸੀਂ ਜੀਵਨ 'ਚ ਪਹਿਲੀ ਵਾਰ ਇਸ ਪਾਵਨ ਸਥਾਨ 'ਤੇ ਪਹੁੰਚੇ ਹੋ, ਉਸ ਇਤਿਹਾਸ ਨੂੰ ਜਿਹਨੂੰ ਤੁਸੀਂ ਕਿਤਾਬਾਂ ਦੇ ਵਿੱਚੋਂ ਵਾਚਿਆ, ਗ੍ਰੰਥਾਂ ਦੇ ਵਿੱਚੋਂ ਪੜ੍ਹਿਆ ਉਸ ਪਾਵਨ ਧਰਤੀ ਦੇ ਉੱਤੇ ਆਣ ਕੇ ਤੁਸੀਂ ਆਪਣੇ ਅੰਦਰ ਕੀ ਮਹਿਸੂਸ ਕੀਤਾ?
ਜੀ, ਦੇਖੋ ਵੀਰ ਹਰਪ੍ਰੀਤ ਸਿੰਘ ਜੀ, ਜਿਹੜਾ ਅਸੀਂ ਇਤਿਹਾਸ ਪੜ੍ਹਦੇ ਹਾਂ ਉਹਦੇ ਨਾਲ ਨਾਲ ਬਹੁਤ ਜ਼ਰੂਰੀ ਹੁੰਦਾ ਹੈ ਕਿ ਉਹਨਾਂ ਇਤਿਹਾਸਕ ਸਥਾਨਾਂ ਦੇ ਦਰਸ਼ਨ ਵੀ ਕੀਤੇ ਜਾਣ, ਉਹਨੂੰ ਮਹਿਸੂਸ ਕੀਤਾ ਜਾਵੇ ਕਿ ਕਿਵੇਂ ਦੇ ਉਹ ਹਾਲਾਤ ਸੀ ਜਦੋਂ ਸਾਡੀ ਕੌਮ ਦੇ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਜੀ ਬਹਾਦਰ ਤੇ ਉਹਨਾਂ ਦੇ ਸਾਥੀ ਸਿੰਘਾਂ ਦੇ ਉੱਪਰ ਜੋ ਤਸ਼ੱਦਦ ਹੋਇਆ, ਜੋ ਕਹਿਰ ਹੋਇਆ ਇੱਥੇ, ਜਿਵੇਂ ਗ੍ਰਿਫਤਾਰੀ ਹੋਈ ਬਾਬਾ ਜੀ ਦੀ, ਤਾਂ ਬਹੁਤ ਵਧੀਆ ਲੱਗਿਆ। ਹਾਲਾਂਕਿ ਸਾਡੇ ਇਹ ਇੱਕ ਤਰਾਸਦੀ ਵੀ ਹੈ ਕਿ ਪੁਰਾਤਨ ਇਤਿਹਾਸਕ ਕੋਈ ਵਸਤੂਆਂ ਸੰਭਾਲ ਕੇ ਅਸੀਂ ਉਸ ਰੂਪ ਦੇ ਵਿੱਚ ਨਹੀਂ ਰੱਖ ਸਕੇ, ਪਰ ਇਹਦੇ ਬਾਵਜੂਦ ਫਿਰ ਵੀ ਸਾਨੂੰ ਆਪਣੇ ਹਿਸਟੋਰੀਕਲ ਸਥਾਨਾਂ 'ਤੇ ਜ਼ਰੂਰ ਆਉਣਾ ਚਾਹੀਦਾ। ਅਤੇ ਅੱਜ ਜਿਵੇਂ ਤੁਸੀਂ ਪਿਛਲੇ ਪੰਜ ਛੇ ਦਿਨਾਂ ਤੋਂ ਗੁਰਮਤਿ ਦਾ ਕੈਂਪ ਰੱਖਿਆ, ਜਿਹਦੇ ਵਿੱਚ ਛੋਟੇ ਬੱਚੇ ਪਨੀਰੀ ਨੂੰ ਸੰਭਾਲਣ ਦਾ ਯਤਨ ਕੀਤਾ, ਤਾਂ ਸਬੱਬ ਬਣ ਗਿਆ। ਇਸ ਲਈ ਤੁਹਾਡਾ ਸਾਰੇ ਆ ਨੌਜਵਾਨ ਵੀਰ ਇੱਥੇ ਮੇਰੇ ਨਾਲ ਜਿੰਨੀ ਸੰਗਤ ਦੇਖ ਰਹੀ ਹੈ, ਤਾਂ ਲੋਕਲ ਨੇ ਇੱਥੋਂ ਦੇ, ਤਾਂ ਬਹੁਤ ਚੰਗਾ ਲੱਗਿਆ ਜੀ। ਇੱਥੇ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ, ਜਿੱਥੇ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕਿਆ ਅਤੇ ਇੱਥੇ ਸੇਵਾ ਜਿਹੜੀ ਆਰੰਭ ਹੋ ਰਹੀ ਹੈ, ਪਤਾ ਲੱਗਿਆ ਪ੍ਰਬੰਧਕਾਂ ਤੋਂ।
ਇੱਕ ਵੀਰ ਜੀ, ਅਸੀਂ ਕਈ ਚਿਰਾਂ ਤੋਂ ਇਹ ਚੀਜ਼ ਮਹਿਸੂਸ ਕੀਤੀ ਹੈ, ਇਹਦੇ 'ਚ ਕੋਈ ਅਤਕਥਨੀ ਨਹੀਂ ਹੈ, ਬੜਾ ਪਾਵਨ ਇਤਿਹਾਸਕ ਸਥਾਨ ਹੈ, ਪਰ ਜਿਸ ਤਰ੍ਹਾਂ ਦੀ ਸ਼ਰਧਾ, ਜਿਸ ਤਰ੍ਹਾਂ ਦੀ ਭਾਵਨਾ ਇਸ ਅਸਥਾਨ ਦੇ ਬਾਰੇ ਲੋਕਾਂ ਦੇ ਮਨਾਂ 'ਚ ਹੋਣੀ ਚਾਹੀਦੀ ਹੈ, ਉਸ ਪੱਧਰ ਦੀ ਭਾਵਨਾ ਘੱਟ ਦਿਸਦੀ ਹੈ। ਆਪਾਂ ਹੁਣ ਵੀ ਵੇਖਿਆ ਕਿ ਜਿਹੜੀ ਸੰਗਤ ਦੀ ਆਵਾਜਾਈ ਹੈ ਉਹ ਬਹੁਤ ਜ਼ਿਆਦਾ ਘੱਟ ਹੈ, ਜਦੋਂ ਕਿ ਹੋਰ ਅਨਮਤੀਆਂ ਦੇ ਸਥਾਨ ਵੇਖੀਦੇ ਨੇ, ਬਾਕੀ ਜਿਨ੍ਹਾਂ ਦਾ ਕੋਈ ਇਤਿਹਾਸ ਨਹੀਂ ਹੈ, ਜਿਹੜੇ ਸਿਰਫ ਅਤੇ ਸਿਰਫ ਪਖੰਡ ਦੇ ਸਿਰ ਦੇ ਉੱਤੇ ਚੱਲਦੇ ਨੇ, ਉੱਥੇ ਲੋਕਾਂ ਦੀਆਂ ਭੀੜਾਂ ਨੇ, ਜਿੱਥੇ ਲੋਕਾਂ ਨੂੰ ਪਖੰਡ ਦੇ ਨਾਲ ਜੋੜਿਆ ਜਾਂਦਾ। ਇਹੋ ਜਿਹੇ ਸਥਾਨ ਜਿਹੜੇ ਸਾਨੂੰ ਆਪਣੇ ਜੀਵਨ ਦੇ ਵਿੱਚ ਸੱਚ ਨਾਲ ਜੁੜਨ ਦੀ ਪ੍ਰੇਰਨਾ ਦਿੰਦੇ ਨੇ, ਇਹੋ ਜਿਹੇ ਜਿਹੜੇ ਸਥਾਨ ਨੇ, ਇਹੋ ਜਿਹੇ ਸਥਾਨਾਂ ਦੇ ਉੱਤੇ ਆਉਣਾ, ਅਤੇ ਜੋ ਇੱਥੇ ਵਰਤਿਆ ਉਹਨੂੰ ਮਹਿਸੂਸ ਕਰਕੇ ਆਪਣੀ ਜ਼ਿੰਦਗੀ ਨੂੰ ਸੱਚ ਦੇ ਰਾਹ 'ਤੇ ਤੋਰਨ ਦੀ ਪ੍ਰੇਰਨਾ ਆਪਣੇ ਆਪ ਨੂੰ ਦੇਣੀ, ਇਹ ਆਪਣੇ ਆਪ 'ਚ ਵੱਡੀ ਗੱਲ ਹੈ, ਪਰ ਇਹ ਦਿਸਦਾ ਬਹੁਤ ਘੱਟ ਹੈ। ਮੈਂ ਕਹਾਂਗਾ ਕਿ ਤੁਸੀਂ ਜ਼ਰੂਰ ਸਾਡੇ ਇਲਾਕੇ ਦੀ ਸੰਗਤ ਨੂੰ ਇਹ ਬੇਨਤੀ ਕਰੋ ਕਿ ਦੂ ਬਹੁਤਾ ਦੂਰ ਕਿਸੇ ਸਾਧ ਜਾਂ ਕਿਸੇ ਹੋਰ ਡੇਰੇ 'ਤੇ ਜਾਣ ਦੀ ਬਜਾਏ ਆਪਣੇ ਸ਼ਹੀਦਾਂ ਦੇ ਜਿਹੜੇ ਅਸਥਾਨ ਹੈ ਉਹਨਾਂ ਦੇ ਨਾਲ ਆਪਾਂ ਜੁੜਨ ਦਾ ਯਤਨ ਕਰੀਏ।
ਦੇਖੋ ਵੀਰ ਜੀ, ਜਿਹੜੇ ਡੇਰੇ ਨੇ ਜਾਂ ਹੋਰ ਪਖੰਡ ਦੀਆਂ ਥਾਵਾਂ ਨੇ, ਉਹਨਾਂ ਦੀ ਤਾਂ ਆਪਾਂ ਤੁਲਨਾ ਹੀ ਨਹੀਂ ਇਹਦੇ ਨਾਲ ਕਰ ਸਕਦੇ, ਕਿਉਂਕਿ ਜਿਹੜਾ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ, ਆਪਾਂ ਉਹਨਾਂ ਦੇ ਸਥਾਨ ਦੀ ਗੱਲ ਕਰ ਰਹੇ ਹਾਂ, ਪਰ ਹੁਣ ਕਾਫੀ ਜਾਗਰਤੀ ਆ ਚੁੱਕੀ ਹੈ।
ਹੂੰ
ਮੈਂ ਬਹੁਤ ਛੋਟੀ ਉਮਰ 'ਚ ਜਾਂ ਮੇਰੇ ਨਾਲ ਭੈਣ ਵੀਰ ਜਿਹੜੇ ਬੈਠੇ ਨੇ ਉਹਨਾਂ ਨੇ ਸੁਣਿਆ ਹੋਊਗਾ ਕਿ ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਖਿਲਾਫ ਇਹੋ ਜਿਹੀਆਂ ਗੱਲਾਂ ਪ੍ਰਚਲਿਤ ਕੀਤੀਆਂ ਗਈਆਂ।
ਹੂੰ
ਅੱਜ ਵੀ ਕਈ ਲੋਕ ਸੁਣਾਉਂਦੇ ਆ ਕਿ ਬਾਬਾ ਜੀ ਨੂੰ ਗੁਰੂ ਸਾਹਿਬ ਨੇ ਕਿਹਾ ਸੀ ਵਿਆਹ ਨਹੀਂ ਕਰਾਉਣਾ, ਉਹਨਾਂ ਨੇ ਜੀ ਵਿਆਹ ਕਰਾ ਲਿਆ ਸੀ।
ਹੂੰ ਜੀ
ਐਦਾਂ ਦੀਆਂ ਬਿਨਾਂ ਮਤਲਬ ਦੀਆਂ ਗੱਲਾਂ ਜਿਹੜੀਆਂ ਪ੍ਰਚਲਿਤ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਖਸੀਅਤ ਨੂੰ ਧੁੰਦਲਾ ਕਰਨ ਦਾ ਯਤਨ ਕੀਤਾ ਗਿਆ। ਹਾਲਾਂਕਿ ਅਸੀਂ ਹਿਸਟਰੀ 'ਚ ਪੜ੍ਹਦੇ ਹਾਂ ਕਿ ਵਿਸ਼ਵ ਦੇ ਇਤਿਹਾਸ ਵਿੱਚ ਇਹ ਪਹਿਲੀ ਵਾਰੀ ਹੋਇਆ ਸੀ ਜਦੋਂ ਬਾਬਾ ਜੀ ਆਪ, ਜਦੋਂ ਇੱਥੇ ਖਾਲਸਾ ਰਾਜ ਕਾਇਮ ਹੋ ਗਿਆ, ਸਿੱਕਾ ਜਦਬਰ ਹਰਦੋ ਆਲਮ ਤੇਗ ਨਾਨਕ ਵਾਹੇ ਵਸਤ, ਫਤਿਹ ਗੋਬਿੰਦ ਸਿੰਘ ਸਾਹੇ ਸ਼ਾਹਾਂ ਫਜ਼ਲ ਸੱਚਾ ਸਾਹੇ ਵਸਤ। ਜਦੋਂ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਨਾਂ ਤੇ ਸਿੱਕਾ ਜਾਰੀ ਹੋਇਆ, ਮੁਜ਼ਾਰਿਆਂ ਨੂੰ ਦੁਨੀਆ ਵਿੱਚ ਪਹਿਲੀ ਵਾਰ ਮਾਲਕ ਬਣਾਇਆ ਗਿਆ ਜ਼ਮੀਨਾਂ ਦੇ, ਔਰ ਵੱਡੇ ਵੱਡੇ ਮਸਲੇ ਜਿਹੜੇ ਮਿੰਟਾਂ ਸਕਿੰਟਾਂ ਵਿੱਚ ਬਾਬਾ ਜੀ ਨੇ ਹੱਲ ਕੀਤੇ ਸੀਗੇ, ਤਾਂ ਉਹਨਾਂ ਤੇ ਸਾਰੀ ਕੌਮ ਜਿਹੜੀ ਮਾਣ ਕਰਦੀ ਹੈ। ਹੁਣ ਥੋੜ੍ਹਾ ਜਿਹਾ ਪਤਾ ਲੱਗਣ ਲੱਗਿਆ ਲੋਕਾਂ ਨੂੰ। ਤਾਂ ਜਿਹੜੇ ਉਹਨਾਂ ਨਾਲ ਜੁੜੇ ਹੋਏ ਸਥਾਨ ਨੇ, ਉਹਨਾਂ ਥਾਵਾਂ ਬਾਰੇ ਅਜੇ ਮੈਨੂੰ ਲੱਗਦਾ ਥੋੜ੍ਹੀ ਜਿਹੀ ਜਾਣਕਾਰੀ ਘੱਟ ਹੈ। ਤੁਸੀਂ ਦੇਖਿਓ ਆਉਣ ਵਾਲੇ ਦਿਨਾਂ ਦੇ ਵਿੱਚ ਸੰਗਤ ਦਾ ਕਾਫੀ ਰੁਝਾਨ ਵਧੂਗਾ। ਤੇ ਮੈਂ ਬੇਨਤੀ ਵੀ ਕਰਦਾ ਖਾਸ ਤੌਰ ਤੇ ਗੁਰਦਾਸਪੁਰ ਜਿਹੜਾ ਜ਼ਿਲ੍ਹਾ ਹੈ ਜਾਂ ਹੋਰ ਆਸੇ-ਪਾਸੇ ਨੇੜੇ ਤੇੜੇ ਦੇ ਇਲਾਕੇ ਨੇ, ਉਹ ਜ਼ਰੂਰ ਇਹਨਾਂ ਸਥਾਨਾਂ ਦੇ ਉੱਤੇ ਆਉਣ, ਦੂਰ ਦੁਰਾਡੇ ਵਾਲੇ ਵੀ ਆਉਣ, ਪਰ ਲੋਕਲ ਸੰਗਤ ਦੀ ਤਾਂ ਜ਼ਿਆਦਾ ਜ਼ਿੰਮੇਵਾਰੀ ਹੋ ਜਾਂਦੀ ਹੈ, ਕਿਉਂਕਿ ਇਸ ਇਲਾਕੇ ਦੇ ਵਿੱਚ ਜਿਵੇਂ ਅਸੀਂ ਮੀਡੀਆ 'ਚ ਵੇਖਦੇ ਹਾਂ ਧਰਮ ਪਰਿਵਰਤਨ ਹੋਰ ਸਾਰਾ ਕੁਝ ਚੱਲ ਰਿਹਾ, ਤਾਂ ਸਾਨੂੰ ਆਪਣੇ ਸਥਾਨਾਂ ਨਾਲ ਸਾਡੇ ਜਿਹੜੇ ਹੈਗੇ ਨੇ ਇਹਨਾਂ ਨਾਲ ਜੁੜਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਇਹਦੇ ਲਈ ਜਿਹੜੇ ਸਾਡੇ ਸਾਡੀਆਂ ਸੰਸਥਾਵਾਂ ਨੇ ਉਹਨਾਂ ਨੂੰ ਵੀ ਜ਼ੋਰ ਲਾਉਣਾ ਚਾਹੀਦਾ। ਬਾਕੀ ਜਿਵੇਂ ਤੁਸੀਂ ਕਾਰਜ ਕਰ ਰਹੇ ਹੋ ਉਹ ਵੀ ਗੁਰੂ ਮਹਾਰਾਜ ਦੀ ਮੈਂ ਸਮਝਦਾ ਬਹੁਤ ਵੱਡੀ ਬਖਸ਼ਿਸ਼ ਹੈ। ਜਿਵੇਂ ਪੰਜ ਛੇ ਦਿਨ ਤੁਸੀਂ ਬੱਚਿਆਂ ਦੇ ਕੈਂਪ ਰੱਖੇ, ਤਾਂ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਉਪਰਾਲੇ ਕਰਨ ਦੀ ਲੋੜ ਹੈ।
ਇੱਕ ਵੀ ਜੀ, ਅੱਜ ਅਸੀਂ ਚਲੋ ਗੁਰਮਤਿ ਦੀ ਵਿਚਾਰ ਦੇ ਨਾਲ ਹੁਣ ਜੁੜੇ ਹਾਂ, ਪਰ ਤੁਸੀਂ ਜਿਵੇਂ ਗੁਰਮਤਿ ਪ੍ਰਚਾਰ ਦੇ ਨਾਲ ਨਾਲ ਜਿਹੜਾ ਹਿਪਨੋਟਾਈਜ਼ ਦਾ ਇੱਕ ਵੱਡੇ ਪੱਧਰ ਦੇ ਉੱਤੇ ਇਸ ਵਿਸ਼ੇ ਨੂੰ ਲੈ ਕੇ ਪੰਜਾਬ ਦੀ ਧਰਤੀ ਤੇ ਅੱਗੇ ਆਏ ਹੋ, ਅਨਮੋਲ ਜੀ ਕਵਾਤਰਾ, ਉਹਨਾਂ ਦੇ ਨਾਲ ਵੀ ਤੁਹਾਡੇ ਪੋਡਕਾਸਟ ਕਾਫੀ ਜਿਹੜੇ ਵੱਡੇ ਪੱਧਰ ਦੇ ਉੱਤੇ ਵਾਇਰਲ ਹੋਏ ਨੇ, ਅਸ- ਅਸੀਂ ਸਾਰਿਆਂ ਨੇ ਸੁਣੇ ਆ। ਸੋ ਅੱਜ ਦੇ ਮਨੁੱਖ ਜਿਹੜੇ ਆਮ ਕਰ ਖਾਸ ਕਰਕੇ ਸਮਾਜ ਅੰਦਰ ਮਨੁੱਖ ਨੇ ਜਿਹੜੇ ਟੈਨਸ਼ਨਾਂ, ਡਿਪਰੈਸ਼ਨ ਦੇ ਸ਼ਿਕਾਰ ਰਹਿੰਦੇ ਨੇ, ਉਹਨਾਂ ਦੀ ਜ਼ਿੰਦਗੀ ਵਿੱਚ ਹਿਪਨੋਟਾਈਜ਼ ਕਿੰਨਾ ਕੁ ਜ਼ਰੂਰੀ ਰੱਖਦਾ ਹੈ?
ਦੇਖੋ, ਜਿਹੜੀ ਹਿਪਨੋਥੈਰੇਪੀ ਹੈ ਪੂਰੇ ਵਰਲਡ ਦੇ ਵਿੱਚ ਚੱਲਦੀ ਹੈ। ਅੱਜ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਲੋਕ ਮੈਂਟਲੀ ਡਿਸਟਰਬ ਨੇ, ਜਿਹਦੇ 'ਚ fear, phobia, trauma, stress, anxiety, depression ਹੈ, ਕੋਈ ਪਾਸਟ ਦੀ ਮੈਮਰੀ ਉਹਨਾਂ ਨੂੰ ਡਿਸਟਰਬ ਕਰ ਰਹੀ ਹੈ, ਹੋਰ ਸਾਰੀਆਂ ਪ੍ਰੋਬਲਮਸ ਨੇ। ਉਹ ਪ੍ਰੋਬਲਮਸ ਕਿਵੇਂ ਸਾਡੇ ਸਬਕੌਂਸ਼ੀਅਸ ਮਾਈਂਡ ਦੇ ਵਿੱਚੋਂ ਕੱਢ ਕੇ, ਉਹਦੇ ਵਿੱਚ ਨੈਗੇਟਿਵਿਟੀ ਕੱਢ ਕੇ ਪੋਜ਼ਿਟਿਵਿਟੀ ਭਰਨੀ ਹੈ, ਉਹਦੇ ਲਈ ਬਹੁਤ ਜ਼ਬਰਦਸਤ ਹਥਿਆਰ ਹੈ ਹਿਪਨੋਥੈਰੇਪੀ। ਔਰ ਵਰਲਡ ਦੇ ਵਿੱਚ ਇਹ ਚੱਲਦੀ ਹੈ, ਪਰ ਸਾਡੇ ਪੰਜਾਬ ਦੇ ਵਿੱਚ ਲੋਕਾਂ ਨੂੰ ਜਾਣਕਾਰੀ ਬਹੁਤ ਘੱਟ ਹੈ। ਇਸੇ ਤਕਨੀਕ ਨੂੰ ਬਹੁਤ ਸਾਰੇ ਪਖੰਡੀ ਲੋਕਾਂ ਨੇ ਵਰਤ ਕੇ ਹੋਰ ਵਹਿਮਾਂ ਭਰਮਾਂ 'ਚ ਲੋਕਾਂ ਨੂੰ ਪਾਇਆ। ਇਸ ਲਈ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਪਹਿਲੀ ਵਾਰ ਪੰਜਾਬੀ ਲੈਂਗੁਏਜ ਦੇ ਵਿੱਚ ਪਹਿਲੀ ਵਾਰ ਇਹ ਸਾਰਾ ਸਿਲੇਬਸ ਤਿਆਰ ਕਰਤਾ ਤੇ ਹੁਣ ਅਸੀਂ ਟ੍ਰੇਨਿੰਗ ਦੇ ਰਹੇ ਹਾਂ। ਸਾਰੇ ਬਹੁਤ ਸਾਰੇ ਭੈਣ ਭਰਾ ਟ੍ਰੇਨਿੰਗ ਲੈਣ ਲਈ ਆਉਂਦੇ ਆ। ਅਸੀਂ ਚਾਹੁੰਦੇ ਹਾਂ ਕਿ ਹਰ ਬਲਾਕ ਦੇ ਵਿੱਚ ਘੱਟੋ ਘੱਟ ਪੰਜ ਪੰਜ, ਪੰਜਾਬ ਦੇ ਜੇ ਇੱਕ ਸੌ ਅਠੱਤੀ ਬਲਾਕ ਨੇ, ਹਰ ਬਲਾਕ 'ਚ ਘੱਟੋ ਘੱਟ ਪਹਿਲੇ ਸਟੈਪ ਤੇ ਸਾਨੂੰ ਪੰਜ ਪੰਜ ਹਿਪਨੋਥੈਰੇਪਿਸਟ ਚਾਹੀਦੇ ਨੇ, ਜਿਹੜੇ ਲੋਕਾਂ ਦੀਆਂ ਬੈਡ ਹੈਬਿਟਸ ਛੁਡਾ ਕੇ ਉਹਨਾਂ ਨੂੰ ਪੋਜ਼ਿਟਿਵ ਕਰ ਸਕਣ। ਸਾਡੇ ਪਰਿਵਾਰਾਂ ਦੇ ਜਿਹੜੇ ਮਾਹੌਲ ਖਰਾਬ ਹੋ ਰਹੇ ਨੇ, ਰਿਸ਼ਤੇ ਕਮਜ਼ੋਰ ਹੋ ਰਹੇ ਨੇ, ਉਹਨਾਂ ਚੀਜ਼ਾਂ ਚੀਜ਼ਾਂ ਦੇ ਲਈ ਇਹ ਬਹੁਤ ਬੈਨੀਫਿਟ ਵਾਲੀ ਚੀਜ਼ ਹੈਗੀ ਹੈ। ਤਾਂ ਕਿਉਂਕਿ ਆਮ ਤੌਰ ਤੇ ਹੋ ਕੀ ਰਿਹਾ ਸੀ ਵੀਰ ਜੀ ਕਿ ਜਿਹੜੇ ਲੋਕ ਇਹ ਤਕਨੀਕ ਨੂੰ ਵਰਤਦੇ ਸੀਗੇ, ਉਹ ਇਹਨੂੰ ਹੋਰ ਰੰਗਤ ਦਿੰਦੇ ਸੀ ਪਖੰਡ ਦੀ, ਝੂਠ ਦੀ ਤਰ੍ਹਾਂ। ਤਾਂ ਜਿਹੜੀ ਸਾਡੇ ਸਿੱਖ ਸੀਗੇ, ਸਿੱਖ ਪ੍ਰਚਾਰਕ ਵੀ, ਉਹ ਇਹਨੂੰ ਨਿਰਾਪੁਰਾ ਪਖੰਡ ਕਹਿੰਦੇ ਸੀ। ਇੱਕ ਜਾਣੀ ਇਹਨੂੰ ਮਿਸਯੂਜ ਕਰ ਰਹੇ ਸੀ, ਦੂਜਿਆਂ ਨੂੰ ਇਸ ਗੱਲ ਬਾਰੇ ਸਮਝ ਨਹੀਂ ਸੀ। ਤਾਂ ਗੁਰੂ ਸਾਹਿਬ ਨੇ ਉਹ ਸੇਵਾ ਬਖਸ਼ੀ, ਜਿਹਦੇ ਨਾਲ ਹੁਣ ਸਾਹਮਣੇ ਅਸੀਂ ਸੰਗਤ ਦੇ ਗੱਲ ਰੱਖੀ ਆ ਸਾਰੀ ਕੌਮ ਦੇ ਕਿ ਇਹ ਨਿਰਾਪੁਰਾ ਪਖੰਡ ਨਹੀਂ ਹੈ, ਇਹ ਇੱਕ ਤਕਨੀਕ ਹੈ ਜਿਹੜੀ ਨੂੰ ਵਰਤ ਕੇ ਤੁਸੀਂ ਠੀਕ ਰਹਿ ਸਕਦੇ ਹੋ। ਇਹਦਾ ਕੋਈ ਇਹ ਨਹੀਂ ਕਿ ਬੰਦੇ ਉਹ ਆਪਣੇ ਆਪ ਨੂੰ ਰੂਹਾਨੀ ਮਾਲਕ ਅਖਵਾਉਂਦੇ ਸੀ ਵੀ ਅਸੀਂ, ਸਾਡੇ 'ਚ ਸ਼ਕਤੀ ਹੈ, ਅਸੀਂ ਠੀਕ ਕਰਦੇ ਹਾਂ, ਜਦੋਂ ਕਿ ਇਹ ਗੱਲ ਹੈ ਨਹੀਂ। ਤਾਂ ਉਹ ਹੁਣ ਲੋਕਾਂ ਨੂੰ ਜਦੋਂ ਗੱਲ ਸਮਝ ਆਉਣ ਲੱਗੀ ਹੈ ਤਾਂ ਬਹੁਤ ਬਹੁਤ ਵੱਡੇ ਪੱਧਰ ਤੇ ਫਰਕ ਪੈ ਰਿਹਾ। ਹੁਣ ਸਾਡੇ ਹੋਰ ਵੀ ਸਾਡੀ ਇੱਕ ਮਜ਼ਬੂਤ ਟੀਮ ਬਣ ਗਈ, ਗਰਾਊਂਡ ਦੇ ਉੱਤੇ ਕੰਮ ਕਰ ਰਹੇ ਨੇ ਭੈਣ ਭਰਾ। ਹੁਣ ਸਾਡੇ ਕੋਲ ਜਿਹੜੇ ਠੀਕ ਹੁੰਦੇ ਨੇ ਬੰਦੇ, ਅਕਾਲ ਪੁਰਖ ਨੇ ਜਿਹੜੀ ਬਖਸ਼ਿਸ਼ ਕੀਤੀ ਹੈ ਕਿ ਬੰਦੇ, ਹਰ ਬੰਦੇ ਦੇ ਅੰਦਰ ਉਹ ਪਾਵਰ ਹੈਗੀ ਆ ਜਿਹਦੇ ਨਾਲ ਉਹ ਆਪਣੇ ਆਪ ਹੀ ਠੀਕ ਹੋ ਸਕਦਾ। ਉਹਦੇ ਤਹਿਤ ਹਜ਼ਾਰਾਂ ਦੀ ਗਿਣਤੀ 'ਚ ਲੋਕ ਜਿਹੜੇ ਠੀਕ ਹੋ ਚੁੱਕੇ।
ਇੱਕ ਵੀਰ ਜੀ, ਤੁਸੀਂ ਆਪਣੇ ਹਲਕੇ ਦੇ ਵਿੱਚ ਦਰਬਾਰ ਖਾਲਸਾ ਸੰਸਥਾ ਵੀ ਸ਼ੁਰੂ ਕੀਤੀ ਹੈ, ਕਿੰਨਾ ਟਾਈਮ ਹੋ ਗਿਆ ਤੇ ਕਿਸ ਕਾਰਨਾਂ ਨੂੰ ਮੁੱਖ ਰੱਖ ਕੇ ਤੁਸੀਂ ਦਰਬਾਰ ਖਾਲਸਾ ਸੰਸਥਾ ਨੂੰ ਅੱਗੇ ਲੈ ਕੇ ਆਏ?
ਉਹ ਦੋ ਹਜ਼ਾਰ ਅਠਾਰਾਂ ਤੋਂ ਅਸੀਂ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਤਖਤੂਪੁਰਾ ਸਾਹਿਬ ਹੈ, ਬੜਾ ਇਤਿਹਾਸਕ ਸਥਾਨ ਹੈ, ਤਿੰਨ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉੱਥੋਂ ਸ਼ੁਰੂ ਕੀਤੀ ਸੀ। ਉਹਦੇ ਵਿੱਚ ਬਹੁਤ ਸਾਰੇ ਸਾਡੇ ਵੀਰ ਕੰਮ ਕਰਦੇ ਨੇ, ਜਿਵੇਂ ਉਹਦੇ ਵਿੱਚ ਔਰਗੈਨਿਕ ਖੇਤੀ ਦੇ ਉੱਤੇ ਵੱਖਰਾ ਕੰਮ ਕੁਝ ਵੀਰ ਲੋਕਾਂ ਨੂੰ ਮੋਟੀਵੇਟ ਕਰ ਰਹੇ ਨੇ, ਜਿਹਦੇ ਵਿੱਚ ਸਾਡੇ ਫਗਵਾੜਾ ਗੁੱਡ ਗਰੋ ਵਾਲੇ ਡਾਕਟਰ ਅਵਤਾਰ ਸਿੰਘ ਜੀ ਦੀ ਬਹੁਤ ਵਧੀਆ ਤਕਨੀਕ ਹੈ। ਉਸ ਤਕਨੀਕ ਨਾਲ ਸਾਡੇ ਕਿਸਾਨ ਭਰਾ ਖੇਤੀ ਕਰਨ। ਉਹਦੇ ਵਿੱਚ ਅਸੀਂ ਜਿਹੜਾ ਹੈਗੇ ਨੇ ਐਚ ਐਸ ਫੂਲਕਾ ਸਾਹਿਬ, ਉਹਨਾਂ ਨੇ ਕਾਫੀ ਸਪੋਰਟ ਕੀਤੀ ਔਰ ਉਹਨਾਂ ਨੇ ਬਕਾਇਦਾ ਆਪਣਾ ਇੱਕ ਸਪੈਸ਼ਲੀ ਦੋ ਕਿੱਲਿਆਂ ਦੇ ਵਿੱਚ ਖੇਤ ਵੀ ਉੱਦਾਂ ਦਾ ਤਿਆਰ ਕੀਤਾ, ਮਾਡਲ ਤਿਆਰ ਕੀਤਾ, ਜਿੱਥੇ ਲੋਕ ਵੇਖਣ ਵਾਸਤੇ ਆਉਂਦੇ ਨੇ ਉਸ ਮਾਡਲ ਨੂੰ। ਤਾਂ ਉਹ ਤੋਂ ਇਲਾਵਾ ਫਿਰ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਦੇਖੋ, ਅੱਜ ਸਾਡੀ ਕੌਮ ਦੇ ਵਿੱਚ ਨੈਗੇਟਿਵਿਟੀ ਬਹੁਤ ਹੈ ਜੀ, ਐਂ ਨੁਕਸਾਨ ਹੋ ਗਿਆ। ਮੈਂ ਕਹਿੰਦਾ ਅੱਜ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਇੰਨੀ ਬਖਸ਼ਿਸ਼ ਹੈ ਕਿ ਸਾਡਾ ਇੱਕ ਇੱਕ ਸਿੱਖ ਸਵਾ ਸਵਾ ਲੱਖ ਦਾ ਕੰਮ ਕਰ ਰਿਹਾ। ਜੇ ਮੈਂ ਉਹਨਾਂ ਸਵਾ ਲੱਖ ਵਾਲੇ ਸਿੱਖਾਂ ਵਿੱਚੋਂ ਦੋ ਤਿੰਨ ਨੂੰ ਕਹਿਣਾ ਹੋਵੇ, ਡਾਕਟਰ ਅਵਤਾਰ ਸਿੰਘ ਫਗਵਾੜਾ ਸਵਾ ਲੱਖ ਦੇ ਬਰਾਬਰ ਨੇ ਇਕੱਲੇ ਬੰਦੇ, ਜਿਹੜੇ ਬਹੁਤ ਸੋਹਣੀ ਤਕਨੀਕ ਲੋਕਾਂ ਨੂੰ ਦੇ ਰਹੇ ਨੇ। ਜਦੋਂ ਔਰਗੈਨਿਕ ਖੇਤੀ ਦੀ ਗੱਲ ਆਉਂਦੀ ਆ ਤਾਂ ਸਾਡੇ ਕੰਮ ਜਿਹੜੇ ਲੋਕ ਨੇ ਉਹਨਾਂ ਦੇ ਮਨ 'ਚ ਵਹਿਮ ਹੁੰਦਾ ਜੀ, ਇਸ ਤਕਨੀਕ ਨਾਲ ਅਸੀਂ ਖੇਤੀ ਕਰਾਂਗੇ ਘਾਟਾ ਪੈ ਜਾਊਗਾ। ਸਾਡੇ ਅਮਰੀਕਾ ਦੇ ਵਿੱਚ ਇੱਕ ਸਨਮਾਨਯੋਗ ਸੱਜਣ ਨੇ ਸਰਦਾਰ ਸਤਨਾਮ ਸਿੰਘ ਸੰਧੂ, ਉਹਨਾਂ ਨੇ ਇਹ ਬਕਾਇਦਾ ਐਲਾਨ ਕੀਤਾ ਕਿ ਜਿਹੜਾ ਬੰਦਾ ਫਗਵਾੜਾ ਗੁੱਡ ਗਰੋ ਦੇ ਰਾਹੀਂ ਖੇਤੀ ਕਰੂਗਾ ਤੇ ਜਿੰਨਾ ਉਹਨੂੰ ਘਾਟਾ ਪੈ ਗਿਆ ਉਹ ਇਕੱਲਾ ਮੈਂ ਪੂਰਾ ਕਰ ਦੂੰਗਾ। ਔਰ ਉਹ ਇਕੱਲਾ ਫੋਕਾ ਬਿਆਨ ਨਹੀਂ ਦੇ ਕੇ ਗਏ, ਕਿਉਂਕਿ ਉਹਨਾਂ ਦਾ ਇਹ ਕੰਮ ਹੈ। ਮੈਨੂੰ ਜਿੱਥੋਂ ਤੱਕ ਪਤਾ ਹੈ ਕਿ ਅਮਰੀਕਾ ਦੇ ਵਿੱਚ ਪੈਂਹਠ ਹਜ਼ਾਰ ਕਿੱਲਾ ਉਹਨਾਂ ਕੋਲ ਜ਼ਮੀਨ ਹੈ, ਬੜੇ ਵੱਡੇ ਬੰਦੇ ਨੇ। ਕਰੋਨਾ ਕਾਲ ਦੇ ਵਿੱਚ ਅਮਰੀਕਾ 'ਚ ਬੜੀ ਸਪੋਰਟ ਕੀਤੀ ਉਹਨਾਂ ਨੇ ਤੇ ਇੱਥੇ ਵੀ ਉਹ ਕਾਫੀ ਕੰਮ ਕਰ ਰਹੇ ਨੇ। ਤਾਂ ਹੋਰ ਵੀ ਬਹੁਤ ਸਾਰੇ ਕਾਰਜ ਨੇ ਜਿਹੜੇ ਸਾਡੇ, ਜਿਵੇਂ ਕੈਰੀਅਰ ਗਾਈਡੈਂਸ ਦੇ ਉੱਤੇ ਸਾਡੇ ਕੁਝ ਭਰਾ ਕੰਮ ਕਰਦੇ ਨੇ ਇਸ ਦਰਬਾਰੇ ਖਾਲਸਾ ਵੱਲੋਂ, ਉਹ ਵੀ ਸੰਗਤ ਦੀ ਸੇਵਾ ਕਰ ਰਹੇ ਨੇ। ਤਾਂ ਇਹ ਤੋਂ ਇਲਾਵਾ ਜਿਵੇਂ ਕੁਦਰਤੀ ਆਫਤਾਂ ਆਉਂਦੀਆਂ ਨੇ, ਹੜ੍ਹ ਸ਼ੋਰ, ਉਸ ਵੇਲੇ ਸਾਡੇ ਸਾਰੇ ਕੰਮ ਬਾਕੀ ਬੰਦ ਕਰਕੇ ਅਸੀਂ ਉੱਥੇ ਸੇਵਾ ਵਿੱਚ ਲੱਗ ਜਾਂਦੇ ਹਾਂ। ਤਾਂ ਮਤਲਬ ਵੱਖਰੇ ਵੱਖਰੇ ਫੀਲਡਾਂ ਦੇ ਵਿੱਚ ਬੰਦੇ ਕੰਮ ਕਰਦੇ ਨੇ ਤੇ ਜਿਹੜਾ ਹੈਗਾ ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਬਾਕੀ ਆਪਣੇ ਆਪਣੇ ਵੱਲੋਂ ਕੋਈ ਯਤਨਾਂ ਨਾਲ ਕੁਛ ਹੋ ਰਿਹਾ ਮੈਨੂੰ ਤਾਂ ਨਹੀਂ ਲੱਗਦਾ। ਇਹ ਗੁਰੂ ਸਾਹਿਬ ਰਹਿਮਤ ਕਰਦੇ ਨੇ, ਤਰਸ ਕਰਦੇ ਨੇ। ਆ ਵੀ ਉਹਨਾਂ ਨੇ ਤਰਸ ਕੀਤਾ ਕਿ ਹੁਣ ਅਸੀਂ ਜਿਹੜਾ ਹਿਪਨੋਥੈਰੇਪੀ ਦੇ ਤਹਿਤ ਪੂਰੇ ਪੰਜਾਬ ਦੇ ਵਿੱਚ ਅਸੀਂ ਤਿੰਨ ਕੰਮ ਕਰ ਰਹੇ ਹਾਂ ਇਸ ਵੇਲੇ। ਇੱਕ ਤਾਂ ਅਸੀਂ ਜਿਹੜੇ ਡਿਸਟਰਬ ਨੇ ਲੋਕ ਮਾਨਸਿਕ ਤੌਰ ਤੇ ਜਾਂ ਕੋਈ ਬੈਡ ਹੈਬਿਟ ਜਿਨ੍ਹਾਂ ਨੂੰ ਹੋ ਗਈਆਂ, ਉਹਨਾਂ ਨੂੰ ਇਸ ਤਕਨੀਕ ਨਾਲ ਕਿਵੇਂ ਠੀਕ ਕਰਨਾ, ਉਹਦੇ ਤੇ ਸਾਡੇ ਕੰਮ ਚੱਲਦਾ। ਦੂਜਾ ਅਸੀਂ ਜਿਹੜਾ ਹੈਗਾ ਮਾਈਂਡ ਪਾਵਰ ਸੈਸ਼ਨ ਕਰਦੇ ਹਾਂ ਚਾਰ ਚਾਰ ਘੰਟਿਆਂ ਦਾ, ਜਿਹਦੇ ਵਿੱਚ ਛੋਟੀਆਂ ਮੋਟੀਆਂ ਪ੍ਰੋਬਲਮਾਂ ਵੀ ਹੱਲ ਹੋ ਜਾਂਦੀਆਂ ਨੇ ਔਰ ਲਾਈਵ ਹਿਪਨੋਥੈਰੇਪੀ ਦਾ ਪ੍ਰਦਰਸ਼ਨ ਲੋਕ ਦੇਖਦੇ ਨੇ, ਉਹਨਾਂ ਨੂੰ ਸਾਰੀ ਕਹਾਣੀ ਸਮਝ ਆ ਜਾਂਦੀ ਹੈ। ਬਿਨਾਂ ਅਸੀਂ ਕਿਸੇ ਦਾ ਨਾਂ ਲਿਆਂ, ਰੌਲਾ ਪਾਇਆਂ ਵੀ ਧਰਮ ਪਰਿਵਰਤਨ ਵਾਲਾ ਮਸਲਾ ਆਪਣੇ ਆਪ ਹੀ ਹੱਲ ਹੁੰਦਾ ਜਾਂਦਾ। ਜਿਨ੍ਹਾਂ ਨੇ ਉਹ ਸਾਡਾ ਪ੍ਰੋਗਰਾਮ ਵੇਖ ਲਿਆ ਉਹ ਕਦੇ ਵਹਿਮ 'ਚ ਭਰਮ 'ਚ ਨਹੀਂ ਪੈਂਦੇ। ਤੀਜਾ, ਅਸੀਂ ਜਿਹੜੇ ਸਾਨੂੰ ਵੀਰ, ਅਸੀਂ ਪਹਿਲਾਂ ਸ਼ਰਤ ਰੱਖਦੇ ਹਾਂ ਕਿ ਲੋਕਾਂ ਨੂੰ ਵਹਿਮਾਂ ਭਰਮਾਂ ਵਿੱਚ ਪਾਉਣ ਵਾਲੇ ਪਖੰਡੀ ਨਾ ਹੋਣ, ਤਾਂ ਉਹਨਾਂ ਵੀਰਾਂ ਨੂੰ ਭੈਣਾਂ ਨੂੰ ਅਸੀਂ ਹਿਪਨੋਥੈਰੇਪੀ ਦੀ ਜਿਹੜੀ ਟ੍ਰੇਨਿੰਗ ਵੀ ਦਿੰਦੇ ਹਾਂ। ਇਹ ਸਾਰੇ ਕਾਰਜ ਜਿਹੜੇ ਗੁਰੂ ਸਾਹਿਬ ਦੀ ਕਿਰਪਾ ਨਾਲ ਚੱਲ ਰਹੇ ਨੇ। ਇਹ ਤੋਂ ਇਲਾਵਾ ਮੇਨ ਕੰਮ ਜਿਹੜਾ ਹੈਗਾ ਉਹ ਤਾਂ ਹੈਗਾ ਹੀ ਹੈ ਕਿ ਗੁਰਬਾਣੀ ਦੀ ਵਿਆਖਿਆ, ਇਤਿਹਾਸ, ਆਪਣੇ ਵਿਰਸੇ ਦੀ ਗੱਲ ਕਰਨੀ, ਉਹ ਤਾਂ ਸਾਡੇ ਸਾਰਿਆਂ ਲਈ ਜ਼ਰੂਰੀ ਹੈ ਹੀ ਹੈ। ਇਹ ਤੋਂ ਉੱਪਰ ਤਾਂ ਕੁਛ ਵੀ ਨਹੀਂ।
ਜੀ। ਸੋ ਸਵਾਲ ਤੇ ਕਾਫੀ ਨੇ ਪਰ ਸਮਾਂ ਸੀਮਤ ਹੈ, ਕਿਉਂਕਿ ਭਾਈ ਸਾਹਿਬ ਜੀ ਨੇ ਅੱਗੇ ਵੀ ਕਥਾ ਦੇ ਲਈ ਪਹੁੰਚਣਾ ਹੈ।
ਸੋ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿੱਥੇ ਗੁਰਮਤਿ ਪ੍ਰਚਾਰ ਸੇਵਾਵਾਂ ਅਤੇ ਜਿਵੇਂ ਆਪ ਜੀ ਨੇ ਸੁਣਿਆ ਹੈ ਹਿਪਨੋਥੈਰੇਪੀ ਦੀਆਂ ਸੇਵਾਵਾਂ ਤੇ ਨਾਲ ਦਰਬਾਰੇ ਖਾਲਸਾ ਵੱਲੋਂ ਜੋ ਅਜੋਕੇ ਸਮਾਜ ਨੂੰ, ਸਮੁੱਚੇ ਪੰਥ ਨੂੰ, ਕੌਮ ਨੂੰ ਜਾਂ ਵਿਸ਼ਵ ਨੂੰ ਜਿਹੜੀਆਂ ਉਹ ਸੇਵਾਵਾਂ ਦੇ ਰਹੇ ਨੇ। ਸੋ ਸਾਰੀ ਹੀ ਸੰਗਤ ਨੂੰ ਬੇਨਤੀ ਹੈ ਜੀ, ਜੋ ਵੀ ਇਹਨਾਂ ਵੱਲੋਂ ਸੇਵਾਵਾਂ ਕੌਮ ਦੇ ਲਈ ਜਾਂ ਸਰਬੱਤ ਦੇ ਭਲੇ ਲਈ ਨਿਭਾਈਆਂ ਜਾਂਦੀਆਂ ਨੇ, ਆਪਾਂ ਭਾਈ ਸਾਹਿਬ ਦਾ ਦਿਲੋਂ ਸਤਿਕਾਰ ਕਰਦੇ ਹਾਂ। ਇੱਕ ਤੇ ਸਾਡੇ ਕੋਲ ਪਹੁੰਚੇ ਨੇ, ਦੂਸਰਾ ਮਾਲਕ ਇਹਨਾਂ ਨੂੰ ਚੜ੍ਹਦੀ ਕਲਾ, ਲੰਮੀ ਉਮਰ ਹੋਰ ਬਖਸ਼ਿਸ਼ ਕਰੇ। ਇਸੇ ਤਰ੍ਹਾਂ ਪੰਥ ਦੀਆਂ, ਸਮਾਜ ਦੀਆਂ ਤੇ ਕੌਮ ਦੀਆਂ ਸੇਵਾਵਾਂ ਨੂੰ ਇਹ ਤਤਪਰ ਹੋ ਕੇ ਨਿਭਾਉਂਦੇ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।